ਦੋਸਤੋ, ਇਹ ਦੇਖੋ ਆਪਣੇ ਗੋਲਗੱਪਾ ਜੀ ਪਏ। ਇਹ ਮੈਂ ਇਹਨਾਂ ਦਾ ਨਾਮ ਰੱਖਤਾ ਗੋਲਗੱਪਾ, ਤੁਹਾਡੇ ਵੀਰ ਜੀ ਦਾ ਨਾਮ ਰੱਖਤਾ ਮੈਂ ਗੋਲਗੱਪਾ। ਆ ਲਓ, ਲਾਈਟ ਜਗਾ ਕੇ ਦਿਖਾਉਂਦੀ ਹਾਂ। ਤੁਹਾਡੇ ਵੀਰ ਜੀ ਦਾ ਨਾਮ ਮੈਂ ਰੱਖਤਾ ਗੋਲਗੱਪਾ, ਠੀਕ ਹੈ? ਅੱਜ ਤੋਂ ਬਾਅਦ ਤੁਸੀਂ ਵੀ ਗੋਲਗੱਪਾ ਵੀਰ ਜੀ ਕਹਿਣਾ, ਠੀਕ ਹੈ? ਲੈ ਹੋਰ ਕੀ, ਪਿਆਰ ਦਾ ਨਾਮ ਹੈ, ਕੁਝ ਗਲਤ ਤਾਂ ਨਹੀਂ ਬੋਲ ਰਹੀ? ਗੋਲਗੱਪਾ ਵੀਰ ਜੀ ਕਹਿਣਾ, ਠੀਕ ਹੈ, ਤੁਸੀਂ ਸਾਰੇ ਜਣਿਆਂ ਨੇ। ਹੈਲੋ ਦੋਸਤੋ, ਤੁਸੀਂ ਕਿਵੇਂ ਬਣਾਉਂਦੇ ਹੋ ਮੈਨੂੰ ਜ਼ਰੂਰ ਦੱਸਿਓ, ਠੀਕ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ। ਮੈਂ ਤਾਂ ਇਹ ਦੇਖੋ ਨਾ, ਹਰਾ ਧਨੀਆ ਖੂਬ ਸਾਰਾ ਪਾ ਦੂੰਗੀ, ਇਹਦੇ ਵਿੱਚ ਹੀ ਪਾ ਦੂੰਗੀ ਮਸਾਲੇ ਦੇ, ਟਮਾਟਰ ਵਿੱਚ ਹੀ ਪਾ ਦੂੰਗੀ, ਵਿੱਚ ਚੌਲ ਪਾ ਦਾਂਗੇ ਆਪਾਂ ਤੇ ਬਸ ਚੌਲ ਪਾ ਕੇ ਜਿੰਨਾ ਪਾਣੀ ਪਾਣਾ ਪਾ ਕੇ, ਥੋੜ੍ਹਾ ਜਿਹਾ ਪਾਣੀ ਫਾਲਤੂ ਪਾਉਂਗੀ ਬਸ ਸਬਜ਼ੀਆਂ ਵਾਸਤੇ। ਆਹ ਦੋਸਤੋ, ਚਾਕੂ ਲਿਆਂਦਾ ਸੀ ਨਾ ਮੈਂ, ਸੱਚ ਦੱਸਾਂ, ਆਹ ਚਾਕੂ ਪਤਾ ਨਹੀਂ 30 ਰੁਪਏ ਦਾ ਸੀ ਕਿ 20 ਰੁਪਏ ਦਾ, ਇੰਨਾ ਤਿੱਖਾ ਔਰ ਇੰਨਾ ਵਧੀਆ ਹੈ, ਬਹੁਤ ਜ਼ਿਆਦਾ। ਹੁਣ ਇਹ 'ਚ ਆਪਾਂ ਟਮਾਟਰ ਪਾ ਦਾਂਗੇ। ਚਾਵਲ ਘੱਟ ਤੇ ਸਬਜ਼ੀਆਂ ਜ਼ਿਆਦਾ ਪਾ ਕੇ ਫੇਰ ਪੁਲਾਓ ਬਣਾਵਾਂਗੇ। ਦੇਖੋ ਕਿੰਨਾ ਤਿੱਖਾ ਚੱਲਦਾ ਇਹ। ਪਹਿਲਾਂ ਤਾਂ ਚੱਲਿਆ ਹੀ ਨਹੀਂ ਕਿੰਨੀ ਦੇਰ, ਫਿਰ ਦੋ ਤਿੰਨ ਵਾਰੀ ਮਤਲਬ ਕੱਟੀਆਂ ਨਾ ਸਬਜ਼ੀਆਂ ਤੇ ਫੇਰ ਚੱਲਿਆ ਇਹ ਚਾਕੂ। ਲਓ ਜੀ, ਹੁਣ ਆਪਾਂ ਸਾਰਾ ਮਟੀਰੀਅਲ ਪਾਤਾ ਹੋਇਆ ਤੇ ਇਹ ਦੇਖੋ, ਦੇਖੋ ਕਿੰਨੀਆਂ ਸਾਰੀਆਂ ਸਬਜ਼ੀਆਂ। ਭਾਂਡੇ ਵੀ ਮੇਰੇ ਉਹਨੇ ਪਏ ਹੋਏ ਆ ਪਾ ਕੇ। ਹੈਲੋ ਦੋਸਤੋ, ਵੈਰੀ ਵੈਰੀ ਗੁੱਡ ਮਾਰਨਿੰਗ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਕੱਲ੍ਹ ਹਲਕੇ ਫੁਲਕੇ ਸਵੈਟਰ, ਕੋਟੀਆਂ ਹਨਾ, ਕੱਢ ਕੇ ਜਦੋਂ ਆਪਾਂ ਸਵੇਰੇ ਪਾਉਂਦੇ, ਕਿੰਨਾ ਨਿੱਘ ਜਿਹਾ ਆਉਂਦਾ ਹੈ ਨਾ, ਸਹੀ ਹੈ ਨਾ? ਤੇ ਆਰਾਮ ਜਿਹਾ ਆ ਜਾਂਦਾ ਪਾ ਕੇ ਹੈ ਨਾ। ਕੋਟੀ ਪਾ ਲਓ, ਸਵੈਟਰ ਪਾ ਲਓ, ਸ਼ੋਲ ਦੀ ਬੁੱਕਲ ਮਾਰ ਲਓ। ਉਹ ਟਾਈਮ ਅੱਜ ਕੱਲ੍ਹ ਆ ਚੁੱਕਿਆ। ਠੰਡਾ ਮਿੱਠਾ ਜਿਹਾ ਮੌਸਮ ਬੜਾ ਵਧੀਆ ਲੱਗਦਾ ਹੈ ਨਾ। ਦੁਪਹਿਰੇ ਧੁੱਪ, ਸਵੇਰੇ ਸ਼ਾਮ ਦੀ ਠੰਡ, ਐਂ ਲੱਗਦਾ ਜਿਵੇਂ ਆਪਾਂ ਹਿਮਾਚਲ 'ਚ ਬੈਠੇ ਹੁੰਦੇ ਹਾਂ, ਹੈ ਨਾ? ਸਹੀ ਹੈ ਨਾ? ਤੇ ਇਸ ਤਰ੍ਹਾਂ ਬਸ ਫੀਲਿੰਗ ਲੈ ਲਈਦੀ ਹੈ ਨਾ ਆਪਾਂ ਵੀ ਆਪਾਂ ਜਿਵੇਂ ਬਾਹਰ ਬੈਠੇ ਹਾਂ। ਤੇ ਕਹਿੰਦੇ ਨਾ, ਜਿਸ ਤਰ੍ਹਾਂ ਮੈਂ ਕਹਿੰਦੀ ਹੁੰਦੀ ਹਾਂ ਹਮੇਸ਼ਾ ਕਿ ਇੱਕ ਪਾਸੇ ਬੈਠਾ ਬੰਦਾ ਬੋਰ ਹੋ ਜਾਂਦਾ ਹੈ, ਪਰ ਕਹਿੰਦੇ ਨਾ ਕਿਤੇ ਜਾ ਕੇ ਵੀ ਬੰਦਾ ਘਰ ਤੋਂ ਬਿਨਾਂ ਬੋਰ ਹੋ ਜਾਂਦਾ। ਘਰ ਐਸੀ ਚੀਜ਼ ਹੈ, ਰੱਬ ਨੇ ਆਪਣਾ ਘਰ ਇਹੋ ਜਿਹੀ ਚੀਜ਼ ਬਣਾਈ ਹੈ, ਆਪਣੇ ਵਾਸਤੇ ਖਾਸ ਚੀਜ਼ ਬਣਾਈ ਹੈ ਕਿ ਆਪਾਂ ਇੱਥੇ ਕਦੇ ਬੋਰ ਨਹੀਂ ਹੁੰਦੇ, ਹੈ ਨਾ। ਹਮੇਸ਼ਾ ਜਾ ਕੇ ਆਪਣੇ ਘਰ ਨੂੰ ਮਿਸ ਕਰਦੇ ਹਾਂ ਆਪਾਂ। ਸਹੀ ਕਹਿ ਰਹੀ ਹਾਂ ਨਾ ਮੈਂ? ਸਿਰਫ ਇੱਕ ਦਿਨ ਦਾ ਚਾਅ ਹੁੰਦਾ, ਦੋ ਦਿਨਾਂ ਦਾ ਚਾਅ ਹੁੰਦਾ, ਤੀਜੇ ਦਿਨ ਆਪਦਾ ਘਰ ਹੀ ਵਧੀਆ ਲੱਗਣ ਲੱਗ ਜਾਂਦਾ। ਮੈਂ ਕੱਪੜੇ ਧੋਣ ਲੱਗ ਗਈ ਸੀ ਚਾਹ ਪਾਣੀ ਪੀ ਕੇ, ਤੇ ਮੈਂ ਇਹਨਾਂ ਨੂੰ ਕਿਹਾ ਸੀ ਆਲੂ ਮਤਲਬ ਉਬਲ ਗਏ ਹੋਏ ਆ ਤੇ ਇਹਨਾਂ ਨੂੰ ਕੱਢ ਕੇ ਨਾ ਇਹਦੀ ਸਟੀਮ ਤੇ ਤੁਸੀਂ ਬਾਹਰ ਕੱਢ ਦਿਓ। ਹੁਣ ਜਿਵੇਂ ਰਾਤੀ ਮੈਂ ਵੀਡੀਓਜ਼ ਵਗੈਰਾ ਪਾਈ ਸੀ, ਕਿੰਨੀ ਤਿਆਰੀ ਮੈਂ ਕੀਤੀ ਸੀ ਰਾਤੀ, ਹੈ ਨਾ।
ਅਤੇ ਮੈਨੂੰ 10-11 ਵੱਜ ਗਏ ਸੀਗੇ ਕੰਮ ਕਰਦੀ ਨੂੰ। ਫਿਰ ਦੇਖ ਲਓ ਦੁੱਧ ਵੀ ਫਾੜਿਆ ਮੈਂ, ਹੈ ਨਾ, ਪਿਆ ਸੀਗਾ। ਅਤੇ ਜਦੋਂ ਯੂਜ਼ ਨਹੀਂ ਨਾ ਹੁੰਦਾ ਤਾਂ ਦੁੱਧ ਦਾ ਮੈਂ ਪਨੀਰ ਬਣਾ ਲੈਂਦੀ ਹੁੰਦੀ ਹਾਂ। ਮੈਂ ਕਿਹਾ ਚੱਲ ਆਲੂ ਔਰ ਪਨੀਰ ਨੂੰ ਨਾ ਮਿਕਸ ਕਰਕੇ ਪਰੌਂਠੇ ਬਣਾਵਾਂਗੇ, ਹੈ ਨਾ। ਅੱਜ ਬਣ ਰਹੇ ਆਪਣੇ ਘਰੇ ਜੀ ਆਲੂ ਔਰ ਪਨੀਰ ਦੇ ਪਰੌਂਠੇ, ਠੀਕ ਹੈ। ਪਰੌਂਠੇ ਤਾਂ ਖਾਣੇ ਆ, ਚਾਹੇ ਕਾਸੇ ਦੇ ਖਾ ਲਓ, ਮਜ਼ਾ ਬਹੁਤ ਆਉਂਦਾ ਹੈ, ਬਹੁਤ ਆਉਂਦਾ ਸੱਚੀ ਪਰੌਂਠੇ ਖਾ ਕੇ। ਮੈਂ ਆਪਣੇ ਹਸਬੈਂਡ ਨੂੰ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਕੋਈ ਚੀਜ਼ ਹੈ ਨਹੀਂ, ਮੈਨੂੰ ਕਹਿੰਦੇ ਬਣਾਇਆ ਕੀ ਹੈ। ਦਿਨਾਂ ਦਾ ਇੰਨਾ ਫਰਕ ਪੈ ਗਿਆ ਕਿ ਕੰਮ ਕਰਕੇ ਹਟਦੇ ਹੁਣ ਜਿਵੇਂ ਤੁਹਾਨੂੰ ਪਤਾ ਨਾ ਆਪਣੀ ਕੰਮ ਵਾਲੀ ਨਹੀਂ ਆ ਰਹੀ, ਕੰਮ ਕਰਕੇ ਹਟਦੇ ਹਾਂ ਤਾਂ ਐਂ ਲੱਗਦਾ ਵੀ ਹੁਣ ਥੋੜ੍ਹੀ ਦੇਰ ਅੱਧਾ ਕੁ ਘੰਟਾ ਰੈਸਟ ਕਰ ਲਈਏ। ਮੈਨੂੰ ਤਾਂ ਇੱਦਾਂ ਲੱਗਦਾ, ਪਤਾ ਨਹੀਂ ਕਿਉਂ, ਹੈ ਨਾ। ਅਤੇ ਇੱਕ ਨਾ ਅੱਜ ਕੱਲ੍ਹ ਜਿਵੇਂ ਬੋਡੀ ਨਾ ਜਿਵੇਂ ਚੁਸਤ ਫੁਸਤ ਜਿਹੀ ਨਹੀਂ ਹੈਗੀ, ਸੁਸਤੀ ਚੜ੍ਹਦੀ ਹੈ ਠੰਡ ਦੇਖ ਕੇ, ਹੈ ਨਾ। ਫਿਰ ਮੈਂ ਅੱਜ ਦੁਪਹਿਰੇ ਕਿਹਾ ਇਹਨਾਂ ਨੂੰ, ਸਾਰਾ ਕੰਮ ਕਰ ਲਿਆ ਸੀਗਾ, ਨਹਾ ਧੋ ਕੇ ਬਸ ਮੈਂ ਟੀ-ਸ਼ਰਟ ਲੋਅਰ ਹੀ ਪਾ ਲਿਆ ਸੀ, ਪਾ ਲਿਆ ਸੀਗਾ। ਸਵੇਰੇ ਕੱਪੜੇ ਧੋ ਕੇ ਨਾ ਅਤੇ ਮੈਂ ਆਪਦਾ ਵੀ ਲੋਅਰ ਟੀ-ਸ਼ਰਟ, ਹੈ ਨਾ, ਨਹਾਉਣ ਤੋਂ ਬਾਅਦ, ਮਤਲਬ ਨਹਾ ਜਲਦੀ ਲਈ ਸੀਗੀ, ਉਹ ਵੀ ਧੋਤਾ, ਬਾਕੀ ਦੇ ਵੀ ਸਾਰਿਆਂ ਦੇ ਕੱਪੜੇ ਜਿਵੇਂ ਲਏ ਅਤੇ ਉਹ ਵੀ ਧੋਤੇ ਸੀ। ਅੱਜ ਸਾਰੇ ਇੱਕ ਇੱਕ ਕੱਪੜੇ ਮੈਂ, ਇੱਕ ਇੱਕ ਕੱਪੜਾ ਮੈਂ ਧੋਤਾ। ਫਿਰ ਉਸ ਤੋਂ ਬਾਅਦ ਮੈਂ ਅੱਧਾ ਕੁ ਘੰਟਾ ਰੈਸਟ ਕਰਕੇ ਸਾਫ਼ ਸਫਾਈ ਕੀਤੀ, ਹੈ ਨਾ, ਥੋੜ੍ਹੀ ਬਹੁਤੀ ਡਸਟਿੰਗ ਕੀਤੀ। ਅੱਜ ਮੈਨੂੰ ਇਹ ਸੀ ਕਿ ਮੈਂ ਕਿਹਾ ਆ ਜੂਗੀ ਮੈਡਮ, ਪਰ ਆਈ ਨਹੀਂ ਹੈਗੀ। ਅਤੇ ਹੁਣ ਇਹਨੂੰ ਆਊਗੀ ਨਾ, ਥੋੜ੍ਹਾ ਜਿਹਾ ਮੈਂ ਟਾਂਟੂੰਗੀ। ਅਤੇ ਫਿਰ ਸ਼ਾਮ ਦੁਪਹਿਰ ਦੀ ਵਾਰੀ ਆਈ ਅਤੇ ਫਿਰ ਮੈਂ ਕਿਹਾ ਚੱਲ ਸਬਜ਼ੀਆਂ ਪਾ ਕੇ ਅਤੇ ਆਪਾਂ ਨਾ ਪੁਲਾਓ ਜਿਹੇ ਬਣਾਉਂਦੇ ਹਾਂ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਰੋਟੀ ਖਾ ਲਓਗੇ ਤਾਂ ਦੇਖ ਲਓ, ਪੁਲਾਓ ਖਾ ਲਓਗੇ ਤਾਂ ਦੇਖ ਲਓ। ਮੈਨੂੰ ਕਹਿੰਦੇ ਪੁਲਾਓ ਬਣਾ ਲੈ। ਮੈਂ ਕਿਹਾ ਚਲੋ ਠੀਕ ਹੈ। ਕਹਿੰਦੇ ਗਾਜਰ ਵੀ ਪਾ ਲੈ। ਹੁਣ ਬਸ ਇਹ ਥੋੜ੍ਹੇ ਜਿਹੇ ਆਪਣੇ ਪਿਛਲੇ ਸਾਲ ਦੇ ਮਟਰ, ਮਤਲਬ ਜਿਹੜੇ ਰੱਖੇ ਸੀ ਆਪਾਂ, ਹੈ ਨਾ, ਫਰੋਜ਼ਨ ਕਰਕੇ, ਥੋੜ੍ਹੇ ਜਿਹੇ ਰਹਿ ਗਏ ਸੀ, ਐਵੇਂ ਮੁੱਠੀ ਡੇਢ ਮੁੱਠੀ, ਬਾਕੀ ਅੱਜ ਇਹਦੇ 'ਚ ਮੈਂ ਪਾ ਲੂੰਗੀ, ਕਿਉਂਕਿ ਹਜੇ ਮਟਰ ਹੈਗੇ ਮਹਿੰਗੇ ਅਤੇ ਲਿਆਂਦੇ ਸੀਗੇ ਅਸੀਂ ਮਿੱਠੂ ਵਾਸਤੇ ਅੱਧਾ ਕਿੱਲੋ, ਹੈ ਨਾ। ਅਤੇ ਕਿਸੇ ਟਾਈਮ ਨਾ ਮਤਲਬ ਮਟਰ ਮਹਿੰਗੇ ਵੀ ਲੱਗਦੇ ਆ, ਹੈ ਨਾ, ਮਹਿੰਗੇ ਦਿੰਦੇ ਵੀ ਹੈ। ਅਤੇ ਇਸ ਵਾਰ ਥੋੜ੍ਹੇ ਜਿਹੇ ਸਸਤੇ ਸੀ, ਅਸੀਂ ਅੱਧਾ ਕਿੱਲੋ ਲਿਆਏ ਅਤੇ ਮੈਨੂੰ ਕਹਿੰਦੇ ਇਹ ਮਟਰ ਨਾ ਪਾਈਂ। ਮੈਂ ਕਿਹਾ ਚੰਗਾ ਠੀਕ ਹੈ। ਅਤੇ ਹੁਣ ਜਿਵੇਂ ਕਹਿੰਦੇ ਭਾਈ ਉਵੇਂ ਮੰਨਣਾ ਵੀ ਪੈਂਦਾ, ਹੈ ਨਾ, ਸਹੀ ਹੈ ਨਾ। ਅਤੇ ਹੁਣ ਪੁਲਾਓ ਦੇ ਵਾਸਤੇ ਪਏ ਸੀ ਆਪਣੇ ਮਟਰ, ਮੈਂ ਕਿਹਾ ਉਹ ਪਾ ਲੈਂਦੀ ਹਾਂ, ਹੈ ਨਾ। ਗੱਲ ਤਾਂ ਇੱਕੋ ਹੀ ਹੈ, ਫਲੇਵਰ ਆਉਣਾ ਚਾਹੀਦਾ ਮਟਰਾਂ ਦਾ ਚਾਵਲ ਦੇ ਵਿੱਚ, ਹੈ ਨਾ। ਅਤੇ ਜਿਵੇਂ ਮੈਂ ਦੱਸਿਆ ਸੀਗਾ, ਇਹ ਚਾਕੂ ਆਪਾਂ ਲੈ ਕੇ ਆਏ ਸੀ, ਇੰਨਾ ਤਿੱਖਾ ਹੈ, ਬਹੁਤ ਹੀ ਜ਼ਿਆਦਾ, ਹੈ ਨਾ। ਕਹਿੰਦੇ ਨਾ ਸਸਤੀ ਚੀਜ਼ ਕੋ ਸਸਤੀ ਮਤ ਸਮਝੋ, ਹੈ ਨਾ, ਉਸਕੀ ਖਾਸੀਅਤ ਦੇਖੋ। ਅਤੇ ਮੈਨੂੰ ਖਾਸੀਅਤ ਦਾ ਇਹਦਾ ਪਤਾ ਨਹੀਂ ਸੀਗਾ ਅਤੇ ਬਸ ਇਸ ਤਰ੍ਹਾਂ ਸੀ ਜਿਵੇਂ ਮੈਂ ਸ਼ੌਂਕ ਨਾਲ ਲਿਆਈ ਸੀਗੀ, ਹੈ ਨਾ, ਇਹ ਚਾਕੂ। ਅਤੇ ਹੁਣ ਇਹ ਮੈਨੂੰ ਇੰਨਾ ਅੱਛਾ ਲੱਗਦਾ, ਮੈਂ ਦੂਜੇ ਚਾਕੂਆਂ ਨੂੰ ਹੱਥ ਨਹੀਂ ਲਾਉਂਦੀ ਹੈਗੀ। ਮੈਂ ਦੂਜਿਆਂ ਨੂੰ ਪੁੱਛਦੀ ਹੁੰਦੀ ਸੀ, ਹਾਏ ਤੁਸੀਂ ਐਡੇ ਵੱਡੇ ਚਾਕੂ ਨਾਲ ਕਿਵੇਂ ਕੱਟ ਲੈਂਦੇ ਹੋ ਸਮਾਨ, ਹੈ ਨਾ। ਅਤੇ ਅੱਜ ਮੈਂ ਯੂਜ਼ ਕਰ ਰਹੀ ਹਾਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਬਹੁਤ ਵਧੀਆ। ਅਤੇ ਹਮੇਸ਼ਾ ਕਹਿੰਦੇ ਨਾ ਸਸਤੀ ਚੀਜ਼, ਮਹਿੰਗੀ ਤਾਂ ਆਪਾਂ ਲੈ ਹੀ ਲੈਂਦੇ ਹਾਂ, ਹੈ ਨਾ, ਨਾ ਮਹਿੰਗੀ ਨਾ ਸਸਤੀ, ਪਰ ਕਹਿੰਦੇ ਨਾ ਜਿਹੜੀ ਸਸਤੀ ਆਪਾਂ ਨੂੰ ਬਿਲਕੁਲ ਹੀ ਸਸਤੀ ਲੱਗਦੀ ਹੈ ਅਤੇ ਉਹ ਵੀ ਸਾਨੂੰ ਯੂਜ਼ ਕਰਨੀ ਚਾਹੀਦੀ। ਪਿੱਛੇ ਰੈਕ ਮੈਨੂੰ ਬਹੁਤ ਅੱਛਾ ਲੱਗ ਰਿਹਾ। ਕੱਲ੍ਹ ਜਿਵੇਂ ਮੈਂ ਕਿਹਾ ਸੀ, ਮੇਰੇ ਹਸਬੈਂਡ ਕਹਿੰਦੇ ਹੁੰਦੇ ਆ, ਹਮੇਸ਼ਾ ਹੀ ਕਹਿੰਦੇ ਹੁੰਦੇ ਆ, ਕਹਿੰਦੇ ਮੈਨੂੰ ਨਾ ਚੇਂਜ ਕਰ ਦੇ।
ਮੇਰੀ ਹਾਸੀ ਨਿਕਲ ਜਾਂਦੀ ਹੈ। ਮੈਨੂੰ ਕਹਿੰਦੇ ਥੋੜ੍ਹੇ ਦਿਨਾਂ ਬਾਅਦ ਤੇਰਾ ਮੂਡ ਇੰਨਾ ਚੇਂਜ ਹੋ ਜਾਂਦਾ ਹੈ, ਤੂੰ ਇੱਧਰ ਕਰ, ਉੱਧਰ ਕਰ। ਹਜੇ ਬੈੱਡ ਬਦਲਣ ਦਾ ਉਹ ਨਹੀਂ ਹੈਗਾ ਸਾਡਾ, ਹੈ ਨਾ, ਕੋਈ ਟਿਕਾਣਾ ਵੀ ਜਿਵੇਂ ਇੱਧਰ ਉੱਧਰ ਸੈੱਟ ਕਰਦਾ, ਕਿਉਂਕਿ LED ਦੇ ਸਾਹਮਣੇ ਹੀ ਆਪਣਾ ਬੈੱਡ ਲੱਗਿਆ ਹੋਇਆ। ਨਹੀਂ ਤਾਂ ਮੈਂ ਬੈੱਡ ਦੀ ਵੀ ਡਾਇਰੈਕਸ਼ਨ ਚੇਂਜ ਕਰਦਾ। ਸੱਚੀ ਦੱਸਾਂ ਮੈਂ, ਮੈਨੂੰ ਅੱਛਾ ਲੱਗਦਾ ਇਸ ਤਰ੍ਹਾਂ, ਹੈ ਨਾ, ਚੀਜ਼ਾਂ ਇੱਧਰ ਕਰ ਲਈਆਂ, ਉੱਧਰ ਕਰ ਲਈਆਂ। ਇਹਦੇ ਬਹਾਨੇ ਨਾ ਆਪਦੇ ਘਰ ਦੇ ਵਿੱਚ ਇੱਕ ਨਵੀਂ ਜਿਹੀ ਲੁੱਕ ਦੇਖ ਕੇ, ਹੈ ਨਾ, ਬੰਦੇ ਨੂੰ ਅੱਛਾ ਅੱਛਾ ਫੀਲ ਹੁੰਦਾ। ਅਤੇ ਗੱਲ ਉਹ ਨਹੀਂ ਹੈਗੀ। ਹੁਣ ਜਿਵੇਂ ਮੰਨ ਲਓ ਤੁਸੀਂ, ਮੈਂ ਨਹਾ ਧੋ ਕੇ ਉਹੀ ਕੱਪੜੇ, ਹੈ ਨਾ, ਜਿਵੇਂ ਨਾਈਟ ਸੂਟ ਹੀ ਕੱਢ ਕੇ ਪਾ ਲਿਆ, ਲੋਅਰ ਟੀ ਸ਼ਰਟ ਹੀ ਪਾ ਲਈ, ਅਤੇ ਕਿਸੇ ਟਾਈਮ ਜੀਅ ਨਹੀਂ ਕਰਦਾ, ਕਿਸੇ ਟਾਈਮ ਜੀਅ ਕਰਦਾ ਵੀ ਕੋਈ ਕੱਪੜਾ ਨਹੀਂ ਐਸਾ ਪਾਉਣਾ ਹੈਗਾ, ਹੈ ਨਾ, ਅਤੇ ਜਿਸ ਨਾਲ ਸਾਨੂੰ ਆਰਾਮ ਨਾ ਮਿਲੇ। ਬਸ ਇਸ ਤਰ੍ਹਾਂ ਆਪਾਂ ਦਿਖਾਉਣਾ ਹੁੰਦਾ ਵੀ ਆਪਾਂ ਆਹ ਸੂਟ ਪਾਇਆ ਜਾਂ ਆਹ ਪਾਇਆ। ਅੱਜ ਮੇਰਾ ਨਹਾ ਕੇ ਬਿਲਕੁਲ ਵੀ ਨਹੀਂ ਮਨ ਕਰ ਰਿਹਾ ਸੀਗਾ। ਸੋ ਕਹਿੰਦੇ ਨਾ, ਸਾਡੇ ਮਨ ਨੂੰ ਕੋਈ ਨਹੀਂ ਦੇਖ ਸਕਦਾ, ਨਾ ਕੋਈ ਮਨ ਨੂੰ ਆਪਣੇ ਨੂੰ ਪੜ੍ਹ ਸਕਦਾ, ਹੈ ਨਾ। ਕਹਿੰਦੇ ਮਨ ਨੂੰ ਅਸੀਂ ਹੀ ਦੇਖ ਸਕਦੇ ਹਾਂ। ਫਿਰ ਬਸ ਮੈਂ ਭਾਂਡੇ ਭੁੰਡੇ ਮਾਂਜਤੇ। ਭਾਂਡਿਆਂ ਦਾ ਤਾਂ ਕੰਮ ਪੁੱਛੋ ਨਾ ਤੁਸੀਂ, ਹੈ ਨਾ, ਸਾਰਾ ਦਿਨ ਮਾੜੀ ਜਿਹੀ ਚੀਜ਼ ਬਣਾ ਲਓ ਭਾਂਡੇ, ਮਾੜੀ ਜਿਹੀ ਚੀਜ਼ ਖਾ ਲਓ ਭਾਂਡੇ, ਫਰਿੱਜ 'ਚੋਂ ਕੱਢ ਲਓ ਭਾਂਡੇ, ਹੈ ਨਾ, ਅਤੇ ਕੋਈ ਬਾਹਰੋਂ ਚੀਜ਼ ਲਿਆਂਦੀ ਤਾਂ ਭਾਂਡੇ। ਮੈਂ ਦੱਸ ਰਹੀ ਹਾਂ, ਮੈਂ ਮਾਂਜ ਮਾਂਜ ਕੇ ਭਾਂਡੇ ਇੰਨੇ ਥੱਕ ਜਾਂਦੀ ਹਾਂ। ਅੱਜ ਮੂੰਹ ਬਿਲਕੁਲ ਹੀ ਉਤਰਿਆ ਹੋਇਆ, ਮੇਰਾ ਮਨ ਬਿਲਕੁਲ ਵੀ ਨਹੀਂ, ਸੱਚ ਦੱਸਾਂ, ਨਾ ਤਿਆਰ ਹੋਣ ਨੂੰ ਕਰ ਰਿਹਾ ਸੀਗਾ ਅਤੇ ਨਾ ਕਹਿੰਦੇ ਆ ਬਾਹਰ ਟਿਕ ਰਿਹਾ ਸੀ, ਨਾ ਅੰਦਰ ਟਿਕ ਰਿਹਾ ਸੀ। ਮਨ ਮੇਰਾ ਕੁਛ ਇਸ ਤਰ੍ਹਾਂ ਦਾ ਹੋਇਆ ਪਿਆ ਸੀਗਾ ਅਤੇ ਬੇਚੈਨੀ ਜਿਹੀ ਹੋਈ ਪਈ ਸੀਗੀ ਬਹੁਤ ਜ਼ਿਆਦਾ। ਬਾਕੀ ਤਾਂ ਦੇਖ ਲਓ, ਕੰਮ ਕੁੰਮ, ਵਿਹੜੇ ਵੂਹੜੇ ਮੈਂ ਸਭ ਸਾਫ਼ ਕਰ ਦਿੰਦੀ ਹਾਂ ਸਵੇਰੇ ਉੱਠ ਕੇ। ਇਹ ਨਹੀਂ ਹੈ ਕਿ ਮਨ ਠੀਕ ਨਹੀਂ ਤਾਂ ਮੈਂ ਕੰਮ ਨਹੀਂ ਕਰਦੀ। ਕੰਮ ਸਾਰਾ ਆਪਾਂ ਸਵੇਰੇ ਉੱਠ ਕੇ ਹੀ ਜਿਹੜਾ ਕਰਨ ਵਾਲਾ ਕਰ ਲੈਂਦੇ ਹਾਂ, ਹੈ ਨਾ। ਬਸ ਇੱਕ ਨਾ ਉਦਾਸੀ ਜਿਹੀ ਅੱਜ ਛਾਈ ਪਈ ਸੀਗੀ, ਹੈ ਨਾ। ਅਤੇ ਵੀਡੀਓਜ਼ ਵਗੈਰਾ ਸਵੇਰੇ ਪਾਈ ਸੀ, ਕਿਸੇ ਪਾਸੇ ਮਨ ਨਹੀਂ ਸੀ ਲੱਗ ਰਿਹਾ ਮੇਰਾ, ਨਾ ਇੱਧਰ ਨਾ ਉੱਧਰ। ਅਤੇ ਇਹ ਵੀ ਬੈਠੇ ਸੀਗੇ, ਮੇਰੇ ਹਸਬੈਂਡ ਵੀ ਬੈਠੇ ਸੀ, ਹਸੀ ਮਜ਼ਾਕ ਕਰ ਰਹੇ ਸੀ। ਬਸ ਕਹਿੰਦੇ ਨਾ ਉਹ ਖੁਸ਼ੀ ਬਾਹਰ ਨਹੀਂ ਆ ਰਹੀ ਸੀਗੀ, ਜੋ ਅਸੀਂ ਖੁਸ਼ੀ ਮਤਲਬ ਦਿਖਾ ਰਹੇ ਸੀਗੇ ਤੁਹਾਨੂੰ, ਉਹ ਖੁਸ਼ੀ ਨਹੀਂ। ਮੇਰੇ ਹਸਬੈਂਡ ਵੀ ਬੜੇ ਸੁਸਤ ਜਿਹੇ ਬੈਠੇ ਸੀ ਅੱਜ ਬਹੁਤ ਜ਼ਿਆਦਾ, ਹੈ ਨਾ। ਅਤੇ ਮੈਨੂੰ ਕਹਿੰਦੇ ਮੇਰੇ ਕੋਲ ਉੱਠਿਆ ਨਹੀਂ ਜਾ ਰਿਹਾ। ਮੈਂ ਕਹਿੰਦੀ ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਹੈ ਨਾ, ਪਰ ਵਲੋਗ ਤਾਂ ਅਸੀਂ ਕਿਸੇ ਨਾ ਕਿਸੇ ਹਿਸਾਬ ਨਾਲ ਬਣਾਉਣਾ ਹੀ ਹੈ, ਹੈ ਨਾ, ਅਤੇ ਕੈਮਰੇ ਸਾਹਮਣੇ ਆਉਣਾ। ਕਿਸੇ ਟਾਈਮ ਐਂ ਜੀਅ ਕਰਦਾ ਬਸ ਕੰਬਲ ਲੈ ਕੇ ਪੈ ਜਾਓ, ਹੈ ਨਾ, ਅਤੇ ਐਨ ਮਤਲਬ ਜਿਸ ਤਰ੍ਹਾਂ ਨਾ ਥਕਾਵਟ ਜਿਹੇ ਵਾਲਾ ਸਰੀਰ ਹੁੰਦਾ, ਇਸ ਤਰ੍ਹਾਂ ਮਹਿਸੂਸ ਹੋਣ ਲੱਗ ਜਾਂਦਾ ਕਿਸੇ ਟਾਈਮ। ਅਤੇ ਅੱਜ ਕੱਪੜੇ ਵੀ ਮੈਂ ਬਹੁਤ ਸਾਰੇ ਧੋਤੇ ਸੀ ਔਰ ਸੰਭਾਲ ਵੀ ਦਿੱਤੇ, ਸੁੱਕ ਵੀ ਗਏ ਸੀ, ਸੰਭਾਲ ਵੀ ਦਿੱਤੇ। ਇੱਥੇ ਥੋੜ੍ਹਾ ਜਿਹਾ ਹਸੀ ਮਜ਼ਾਕ ਚੱਲ ਰਿਹਾ। ਫਿਰ ਮੈਂ ਬਾਹਰ ਆ ਕੇ ਦੇਖੋ ਇੰਨੇ ਕੱਪੜੇ ਧੋਤੇ ਸੀ, ਸਾਰੇ ਹੁਣ ਸੁਕਾ ਕੇ ਤੁਸੀਂ ਦੇਖ ਲਓ, ਵਲੋਗ ਪਾਉਣ ਤੋਂ ਪਹਿਲਾਂ ਸਾਰੇ ਮੈਂ ਸੰਭਾਲਤੇ, ਹੈ ਨਾ। ਅਤੇ ਰੋਜ਼-ਰੋਜ਼ ਕੀ ਸ਼ੇਅਰ ਕਰੀ ਜਾਵਾਂ, ਹੈ ਨਾ, ਵੀ ਆਹ ਕੱਪੜੇ, ਉਹ ਕੱਪੜੇ। ਹੁਣ ਪਤਾ ਹੀ ਹੈ ਕੱਪੜੇ ਧੋਣੇ ਆ ਅਤੇ ਸੰਭਾਲਣੇ ਵੀ ਹੈ। ਸਾਰੇ ਸੰਭਾਲ ਸੰਭੂਲ ਕੇ ਥੋੜ੍ਹਾ ਜਿਹਾ ਮੈਂ ਸੋਚਿਆ ਸੀ ਇੱਥੇ ਸ਼ੋਰਟ ਵੀਡੀਓ ਬਣਾਵਾਂ, ਪਰ ਫਿਰ ਵੀ ਮਨ ਨਹੀਂ ਕੀਤਾ। ਬਹੁਤ ਆਪਦੇ ਦਿਲ ਨੂੰ ਕਹਿੰਦੇ ਨਾ ਇੱਕ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿਸੇ ਟਾਈਮ, ਪਰ ਨਹੀਂ ਸਮਝ ਪਾਉਂਦਾ। ਦਿਲ ਤੋਂ ਬੱਚਾ ਹੈ ਜੀ, ਹੈ ਨਾ। ਅਤੇ ਬਸ ਕਿਸੇ ਕਿਸੇ ਟਾਈਮ ਨਾ ਇਹ ਵੀ ਉਹ ਹੋ ਜਾਂਦਾ, ਹੈ ਨਾ, ਮੂਡੀ ਹੋ ਜਾਂਦਾ ਸਾਡਾ ਮਨ ਵੀ।
ਸਾਡੇ ਦਿਲ ਨੂੰ ਕੋਈ ਨਹੀਂ ਸਮਝਾ ਸਕਦਾ। ਕਹਿੰਦੇ ਨਾ, ਦਿਲ ਨੂੰ ਦਿਲ ਦੀਆਂ ਭਾਵਨਾ ਹੀ ਸਮਝਾ ਸਕਦੀਆਂ ਹੈ ਨਾ, ਸਹੀ ਹੈ ਨਾ? ਅਤੇ ਅੱਜ ਦੀ ਵੀਡੀਓ ਦਾ, ਇਸ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਾਂਗੇ, ਜ਼ਿਆਦਾ ਵੱਡੀ ਨਾ ਕਰਾਂਗੇ। ਕੱਲ੍ਹ ਨੂੰ ਫੇਰ ਮਿਲਾਂਗੇ, ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਵਾਂਗੇ। ਆ ਜਾਓ, ਫਟਾਫਟ ਖਾ ਲਓ ਤੁਸੀਂ ਗਰਮਾ ਗਰਮ ਪੁਲਾਓ। ਦੇਖੋ ਕਿੰਨੇ ਵਧੀਆ ਬਣੇ। ਇਹਨਾਂ ਨੇ ਕਾਹਲੀ ਕਰਤੀ, ਫਿਰ ਮੈਨੂੰ ਨਾ ਫਟਾਫਟ ਕੁੱਕਰ ਖੋਲ੍ਹਣਾ ਪਿਆ। ਚਟਨੀ ਆਪਣੀ ਬਣੀ ਪਈ ਸੀਗੀ। ਬਸ ਇਸ ਤਰ੍ਹਾਂ ਅੱਜ ਆਪਣਾ ਲੰਚ ਸੀਗਾ ਅਤੇ ਅੱਜ ਦੀ ਵੀਡੀਓ the and ਜਿਵੇਂ ਮੈਂ ਦੱਸਿਆ ਇਸ ਤਰ੍ਹਾਂ ਹੀ ਕਰਾਂਗੇ। ਅਤੇ ਬਹੁਤ ਮਜ਼ਾ ਆਇਆ ਪੁਲਾਓ ਖਾ ਕੇ, ਹੈ ਨਾ। ਅਤੇ ਇਹਦੇ 'ਚ ਮੈਂ ਗਰਮ ਮਸਾਲਾ ਵੀ ਪਾਇਆ ਸੀ, ਹੋਰ ਬਹੁਤ ਸਾਰਾ ਸਮਾਨ ਪਾਇਆ ਸੀਗਾ, ਹੈ ਨਾ, ਸਹੀ ਹੈ ਨਾ? ਅਗਰ ਲਾਈਵ ਬਣਾਈਏ ਤਾਂ ਸਭ ਕੁਛ ਪਤਾ ਚੱਲਦਾ, ਇਸ ਤਰ੍ਹਾਂ ਤਾਂ ਤੁਹਾਨੂੰ ਬਣਾ ਕੇ ਖਵਾ ਦਿੰਦੇ ਹੈਗੇ ਆ। ਬੜੇ ਮਜ਼ੇ ਨਾਲ ਖਾਧਾ, ਹੈ ਨਾ, ਪੁਲਾਓ ਅਤੇ ਨਾਲ ਸੀਗੀ ਚਟਨੀ। ਦਹੀਂ ਨੂੰ ਮਨ ਨਹੀਂ ਸੀ ਕਰ ਰਿਹਾ ਹੈਗਾ, ਹੈ ਨਾ, ਕਿਸੇ ਟਾਈਮ ਜੀਅ ਵੀ ਨਹੀਂ ਕਰਦਾ। ਸਵੇਰੇ ਖਾ ਲਿਆ ਸੀ ਅਸੀਂ ਪਰੌਂਠਿਆਂ ਦੇ ਨਾਲ ਦਹੀਂ, ਹੈ ਨਾ, ਅਤੇ ਹੁਣ ਇਸ ਟਾਈਮ ਚਟਨੀ ਖਾ ਲਈ। ਰਾਤ ਨੂੰ ਦੇਖੀ ਜਾਊਗੀ ਕੀ ਖਾਵਾਂਗੇ, ਕੀ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਅੱਜ ਦੀ ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ, ਕੱਲ੍ਹ ਨੂੰ ਫਿਰ ਮਿਲਾਂਗੇ। ਉਨੀ ਦੇਰ ਵਾਸਤੇ ਬਾਏ ਬਾਏ।